ਅੱਛਾ, ਇੱਧਰ ਸੌਂਦਾ ਬਾਈ ਯਾਰ। ਬਹੁਤ ਯਾਰ ਮਾੜੇ ਹਾਲਾਤ ਨੇ ਬਾਈ ਦੇ, ਕਿੱਡੀ ਔਖੀ ਜ਼ਿੰਦਗੀ ਵੀਰੇ, ਇੱਥੇ ਸੌਂਦਾ ਬੰਦਾ। ਆਹ ਬਾਈ ਦੀ ਫੋਟੋ ਹੋਣੀ ਕਿਸੇ ਟਾਈਮ।
ਮੈਂ ਮੰਗਦਾ ਨਹੀਂ ਜੀ ਕਿਸੇ ਤੋਂ ਜੀ, ਜੇ ਕੋਈ ਦੇ ਜਾਂਦਾ ਤਾਂ ਖਾ ਲੈਂਦਾ, ਨਹੀਂ ਮੈਂ ਹੀ ਪੈ ਜਾਂਦਾ ਪਾਣੀ।
ਬੈਠ ਵੀਰੇ, ਬਹਿ ਜਾ, ਕਿੱਧਰ ਬਹਿਣਾ? ਕੀ ਗੱਲ ਸਾਨੂੰ ਦੱਸ ਸਾਰੀ। ਪੇਸ਼ੀ ਆਉਂਦੀ, ਕੋਈ ਚੱਕਰ ਪਰਵਾਹ ਨਹੀਂ ਕਰਨੀ, ਅਸੀਂ ਤੈਨੂੰ ਮਿਲਦੇ ਰਹਾਂਗੇ। ਉਹ ਨਹੀਂ ਵੀਰੇ, ਨਾ ਨਾ, ਉਹ ਕਮਾਲ ਹੈ। ਬੈਠੋ ਵੀਰੇ, ਬੈਠੋ ਬੈਠੋ, ਤੁਸੀਂ ਬੈਠੋ।
ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇ। ਵਿੱਚ ਗਿਰ ਗਿਆ ਜੀ।
ਓਏ ਹੋਏ।
ਉਹ ਮੇਰੇ ਦੋਨੋਂ ਗੋਡੇ ਦੀਵਾਰ ਨਾਲ ਵੱਜੀ, ਤੇਲ ਵਾਲੀ ਟੈਂਕੀ ਚੂਕਣੇ ਤੇ ਵੱਜੀ, ਉਹਦੇ ਨਾਲ ਚੂਕਣਾ ਫ੍ਰੈਕਚਰ ਹੋ ਗਿਆ ਜੀ।
ਮੋਟਰ ਹਾਂ। ਹਾਂ।
ਵੀ ਪੈਸੇ ਮੰਗਾ ਲਾ ਉਹਨਾਂ ਤੋਂ, ਥੋੜ੍ਹਾ ਬਹੁਤਾ ਹਸਪੀਟਲ 'ਚ ਇਲਾਜ ਕਰਾ ਲਾਂਗਾ।
ਹਾਂ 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 ਹਾਂ।
ਉਹ ਪੈਸੇ ਵੀ ਗਏ ਜੀ, ਮੋਟਰਸਾਈਕਲ ਵੀ ਗਿਆ, ਜਨਾਨੀ ਵੀ ਗਈ ਜੀ ਛੱਡ ਕੇ, ਘਰ ਵਾਲੀ ਵੀ ਛੱਡ ਗਈ।
ਉਹ ਵੀ ਘਰ ਵਾਲੀ ਵੀ ਛੱਡ ਗਈ। ਅਗਲੀ ਗੱਲ ਵੀਰੇ, ਹੱਥ ਨਾ ਚਲੋ, ਨਾ ਨਾ ਨਾ, ਲੈ, ਮਨ ਨਹੀਂ ਹੌਲਾ ਕਰਨਾ ਵੀਰੇ, ਨਾ ਆਪੇ ਕਿਰਪਾ।
ਜਿਉਂਦੇ ਰਹੋ ਮੇਰੇ, ਧੰਨ ਗੁਰੂ ਨਾਨਕ ਦੇਵ ਜੀ ਜਿਹੜੇ ਮੇਰੀ ਰੱਖਿਆ ਕਰਦੇ ਨੇ।
ਉਹ ਨਾ ਨਾ ਨਾ, ਤੁਸੀਂ ਬਹਿ ਜਾਓ ਵੀਰੇ, ਬਹਿ ਜਾਓ ਆਰਾਮ ਨਾਲ। ਅੱਛਾ, ਰੋਟੀ ਅੱਜ ਦੀ
ਪਰਮਾਤਮਾ ਨੇ ਰੋਟੀ ਕੋਈ ਦੇ ਜੂਗਾ ਤਾਂ ਖਾ ਲਾਂਗੇ ਜੀ, ਮੈਂ ਮੰਗਦਾ ਨਹੀਂ ਕਿਸੇ ਤੋਂ ਜੀ।
ਨਾ ਨਾ ਦੇ ਜਾਂਗੇ ਵੀਰੇ, ਦੇ ਜਾਂਗਾ।
ਕੋਈ ਨਾ, ਜਿਉਂਦੇ ਰਹੋ ਤੁਸੀਂ, ਜਾਇਓ ਕੰਮ ਜਾਇਓ, ਕੋਈ ਗੱਲ
ਕਾਹਲੀ ਜਿਹੜੀ ਕੋਈ ਚੀਜ਼ ਦੀ ਲੋੜ ਆ, ਮੈਂ ਤੈਨੂੰ ਆਪੇ ਦੇ ਦਾਂਗਾ।
ਨਾ ਨਾ, ਜਿਉਂਦੇ ਰਹੋ ਬਸ।
ਠੀਕ ਹੈ, ਠੀਕ ਹੈ ਵੀਰੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਖਾਲਸਾ ਫਤਿਹ ਜੀ, ਟੈਨਸ਼ਨ ਨਹੀਂ ਲੈਣੀ। ਠੀਕ ਹੈ ਬਾਈ ਜੀ।
ਵਾਹਿਗੁਰੂ ਤੁਹਾਡਾ।
ਦੋਸਤ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਰਹੋ, ਜਿਉਂਦੇ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ।
ਉਹ ਵੀਰੇ, ਤੈਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ।
ਹਾਂ ਠੀਕ ਹੈ ਜੀ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਜਿਉਂਦੇ ਰਹੋ ਪਰਮਾਤਮਾ। ਤੇ ਮੇਰੇ ਵਾਸਤੇ ਪਰਲੇ ਕਮਰੇ 'ਚ
ਬਾਈ ਇੱਥੇ ਸੌਣਾ ਵੀਰੇ ਤੂੰ?
ਨਾ, ਪਰਲੇ ਕਮਰੇ 'ਚ ਜੀ। ਹਾਂ, ਰੱਖ ਦਿਓ।
ਅੱਛਾ, ਇੱਧਰ ਸੌਂਦਾ ਬਾਈ ਯਾਰ। ਬਹੁਤ ਯਾਰ ਮਾੜੇ ਹਾਲਾਤ ਨੇ ਬਾਈ ਦੇ। ਹੈਂ ਬਾਈ, ਦੇਖ ਲਾ ਸੁੱਖੇ, ਆਪਾਂ ਕਹਿੰਦੇ ਆ ਨਹੀਂ ਹੈਗਾ ਬਾਈ ਯਾਰ, ਕਿੱਡੀ ਔਖੀ ਜ਼ਿੰਦਗੀ ਵੀਰੇ, ਇੱਥੇ ਸੌਂਦਾ ਬੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਹੋ,
ਸੰਗਤ ਜੀ, ਆਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਵੀਰ ਦੀ ਮਦਦ ਹੋ ਸਕੇ।
ਆ ਜਾ।
ਇਸ ਵੀਰ ਦੇ ਦੱਸਣ ਮੁਤਾਬਕ ਵੀਰ ਦੇ ਸੱਟ ਲੱਗੀ ਸੀ ਜਦੋਂ ਰਾਤ ਨੂੰ ਕਿਤੇ ਇਹ ਘਰ ਆਇਆ, ਡਿੱਗ ਗਿਆ ਸੀਗਾ ਮੋਟਰਸਾਈਕਲ ਤੋਂ। ਤੁਹਾਨੂੰ ਅੱਗੇ ਵੀਡੀਓ 'ਚ ਵਿਖਾਵਾਂਗੇ। ਬਾਕੀ ਬਾਈ ਜੀ ਦੇਖੋ ਕੀ ਹਾਲਾਤ ਨੇ, ਦਿਮਾਗੀ ਤੌਰ ਤੇ ਬਾਈ ਬਿਲਕੁਲ ਠੀਕ ਆ, ਸਰੀਰਕ ਤੌਰ ਤੇ ਬਾਈ ਨੂੰ ਸੱਟ ਲੱਗੀ ਹੋਈ ਆ। ਤੇ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਨਾ ਜਿੱਦਾਂ ਵੀ ਜਿਹਦੇ ਤੋਂ ਹੋ ਸਕਦੀ ਆ ਵੀਰ ਦੀ ਮਦਦ ਕਰਨੀ ਆ ਤੇ ਵੀਰ ਨੂੰ ਇਸ ਨਰਕ ਭਰੀ ਜ਼ਿੰਦਗੀ ਚੋਂ ਕੱਢਣਾ।
ਵੀਡੀਓ ਨੂੰ ਜਿੰਨਾ ਵੀ ਹੋ ਸਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਰੱਬ ਰੂਪੀ ਇਨਸਾਨ ਕੋਲੇ ਵੀਡੀਓ ਪਹੁੰਚੇ ਤੇ ਇਸ ਵੀਰ ਦੀ ਮਦਦ ਹੋ ਸਕੇ। ਫੋਟੋ ਵੇਖੋ ਇਸ ਵੀਰ ਦੀ ਕਿਸੇ ਸਮੇਂ ਦੀ।
ਵਾਹ ਜੀ ਵਾਹ। ਅਸੀਂ ਨਾ ਇਸ ਵੀਰ ਦੇ ਲਈ ਇੱਕ ਮੰਜਾ ਬਿਸਤਰਾ ਲੈ ਕੇ ਆਏ ਸੀ, ਪਰ ਜਦੋਂ ਅਸੀਂ ਅੰਦਰ ਦੇ ਹਾਲਾਤ ਦੇਖੇ ਤਾਂ ਸਾਡੀ ਵੀ ਰੂਹ ਕੰਬ ਗਈ। ਬਾਕੀ ਵੀਰੇ ਅਸੀਂ ਤਾਂ ਇਹੀ ਕਵਾਂਗੇ, ਅੱਜ ਤਾਂ ਵੀਰ ਦੇ ਸਰੀਰਕ ਸੱਟ ਲੱਗੀ ਹੈ, ਠੀਕ ਹੈ, ਪਰ ਪਰਮਾਤਮਾ ਨਾ ਹੀ ਕਰੇ ਕਿਤੇ ਇਹੀ ਹਾਲਾਤ ਰਹੇ ਇਸ ਤਰੀਕੇ ਨਾਲ ਹੀ, ਤਾਂ ਵੀਰ ਦੀ ਕਿਤੇ ਦਿਮਾਗੀ ਤੌਰ 'ਤੇ ਵੀ ਕੋਈ ਕਮੀ ਪੇਸ਼ੀ ਨਾ ਆ ਜੇ। ਤਾਂ ਆਪਾਂ ਇਸ ਸਮੇਂ ਤੋਂ ਪਹਿਲਾਂ ਪਹਿਲਾਂ ਵੀਰ ਦੇ ਨਾਲ ਖੜੀਏ ਅਤੇ ਇਹਦੀ ਮਦਦ ਕਰੀਏ। ਧੰਨਵਾਦ ਜੀ।
ਰੋਟੀ ਪਾਣੀ ਕਿੱਥੋਂ ਕਰਦੇ? ਜੇ ਕੋਈ ਦੇ ਜਾਂਦਾ ਤਾਂ ਖਾ ਲੈਂਦਾ, ਨਹੀਂ ਮੈਂ ਹੀ ਪੈ ਜਾਂਦਾ ਪਾਣੀ।
ਦੇਖ ਬਾਈ, ਪ੍ਰਮਾਤਮਾ ਦੀ ਚੜ੍ਹਦੀ ਕਲਾ, ਬਾਈ ਨੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਆ।
ਗੁਰਸਿੱਖ ਆਦਮੀ ਜੀ ਅਸੀਂ, ਮੇਰੇ ਡੈਡੀ, ਅਸੀਂ ਪਿੱਛੋਂ ਪਾਕਿਸਤਾਨ ਤੋਂ ਬਿਲੋਂਗ ਕਰਦੇ, ਵੀ ਮਜਬੀ ਸਿੱਖ ਹਾਂ ਜੀ।
ਅੱਜ ਵਾਹਿਗੁਰੂ ਵਾਹਿਗੁਰੂ। ਬੈਠ ਵੀਰੇ, ਬਹਿ ਜਾ, ਕਿੱਧਰ ਬਹਿਣਾ? ਕੀ ਗੱਲ ਸਾਨੂੰ ਦੱਸ ਸਾਰੀ। ਗੱਡੀ ਆਪਣੀ ਸਹੀ ਹੈ? ਬਿਸਤਰੇ ਬੁਸਤਰੇ ਨੂੰ ਕੋਈ ਕਮੀ ਪੇਸ਼ੀ ਆਉਂਦੀ, ਕੋਈ ਚੱਕਰ ਪਰਵਾਹ ਨਹੀਂ ਕਰਨੀ, ਅਸੀਂ ਤੈਨੂੰ ਮਿਲਦੇ ਰਹਾਂਗੇ। ਉਹ ਨਹੀਂ ਵੀਰੇ, ਨਾ ਨਾ, ਉਹ ਕਮਾਲ ਹੈ। ਬੈਠੋ ਵੀਰੇ, ਬੈਠੋ ਬੈਠੋ, ਤੁਸੀਂ ਬੈਠੋ।
ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ।
ਹਾਂ ਬਹਿ ਜਾ ਬਾਈ, ਬਹਿ ਜਾ। ਬਾਈ ਦੇ ਨਾ ਸੱਟ ਲੱਗੀ, ਉਹਦੇ ਕਰਕੇ ਬਹੁਤ ਦਿੱਕਤ ਆ। ਬਾਈ ਕੀ ਚੱਕ- ਦਿੱਕਤ ਕੀ ਆਈ ਹੈ ਹੁਣ?
ਮੈਂ ਜੀ ਬਾਹਰੋਂ ਆਇਆ ਸੀਗਾ ਜੀ।
ਹਾਂਜੀ।
ਮਾਲਕ ਕਹਿੰਦੇ ਵੀ ਆਪਾਂ ਦੋ ਚਾਰ ਦਿਨ ਪਿੰਡ ਲਾਈ। ਮੈਂ ਕਿਹਾ ਜੀ ਪੰਜ ਛੇ ਦਿਨਾਂ ਮਗਰੋਂ ਆਇਆ ਮੈਂ, ਮੈਨੂੰ ਆਰਾਮ ਕਰ ਲਓ, ਤੁਸੀਂ ਗੱਡੀ ਚਲਾ ਲੈਂਦੇ ਹੋ, ਜਾਇਓ।
ਹੂੰ
ਕਹਿੰਦੇ ਚੱਲ ਕੋਈ ਨਾ ਜਾਇਓ। ਮੇਰਾ ਮੋਟਰਸਾਈਕਲ ਉੱਥੇ ਖੜਾ ਸੀਗਾ ਜੀ।
ਹੂੰ
ਆਹ ਟੋਇਆ ਨਾ ਇਹਨਾਂ ਨੇ ਪਾਈਪ ਦੇ ਥੱਲੇ ਪੱਟਿਆ ਸੀਗਾ ਜੀ। ਮੈਂ ਕਿਹਾ ਚਲੋ ਮੋਟਰਸਾਈਕਲ ਖੜਾ ਕਰ ਲਾਂ, ਫਿਰ ਗੇਟ ਖੜਕਾਉਣਾ।
ਹੂੰ ਹੂੰ
ਉਹ ਮੈਂ ਥੱਲੇ ਧਿਆਨ ਕਰਿਆ ਨਹੀਂ ਗਿਆ, ਇਹਨਾਂ ਨੇ ਸੀਵਰੇਜ ਦਾ ਖੱਡਾ ਜਿਹਾ ਪਾਈਪ ਦੇ ਥੱਲੇ ਕੱਢਿਆ ਸੀ। ਉਹ ਮੈਂ ਉੱਤਰ ਕੇ ਸਟੈਂਡ ਲਾਇਆ, ਉਹ ਸਟੈਂਡ ਵਿੱਚ ਗਿਰ ਗਿਆ ਜੀ।
ਓਏ ਹੋਏ।
ਉਹ ਮੇਰੇ ਦੋਨੋਂ ਗੋਡੇ ਦੀਵਾਰ ਨਾਲ ਵੱਜੀ, ਤੇਲ ਵਾਲੀ ਟੈਂਕੀ ਚੂਕਣੇ 'ਤੇ ਵੱਜੀ।
ਮੋਟਰਸਾਈਕਲ ਦੀ?
ਮੋਟਰਸਾਈਕਲ 'ਤੇ।
ਅੱਛਾ।
ਉਹਦੇ ਨਾਲ ਚੂਕਣਾ ਫ੍ਰੈਕਚਰ ਹੋ ਗਿਆ ਜੀ।
ਹਾਂ।
ਘਰ ਵਾਲੀ ਨੇ ਮੋਟਰਸਾਈਕਲ, ਮੈਂ ਕਿਹਾ ਵੀ ਇਲਾਜ ਕਰਾਉਣਾ ਗਾ, ਉਹਨੇ ਆਪਦੀ ਭੈਣ ਦੇ ਮੁੰਡੇ ਨੂੰ ਦੇ ਦਿੱਤਾ ਜੀ।
ਮੋਟਰਸਾਈਕਲ?
ਮੋਟਰਸਾਈਕਲ ਨਵਾਂ ਕਢਾਇਆ ਸੀਗਾ ਜੀ।
ਅੱਛਾ।
ਉਹ ਮੈਂ ਕਿਹਾ ਵੀ ਪੈਸੇ ਮੰਗਾ ਲਾ ਉਹਨਾਂ ਤੋਂ ਥੋੜ੍ਹਾ ਬਹੁਤਾ, ਹੌਸਪੀਟਲ 'ਚ ਇਲਾਜ ਕਰਾ ਲਾਂਗੇ।
ਹਾਂ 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 ਹਾਂ।
ਉਹ ਪੈਸੇ ਵੀ ਗਏ ਜੀ, ਮੋਟਰਸਾਈਕਲ ਵੀ ਗਿਆ, ਜਨਾਨੀ ਵੀ ਗਈ ਜੀ ਛੱਡ ਕੇ।
ਉਹ ਵੀ ਘਰ ਵਾਲੀ ਵੀ ਛੱਡ ਗਈ?
ਘਰ ਵਾਲੀ ਵੀ ਛੱਡ ਗਈ।
ਬੱਚੇ ਸੀਗੇ ਕੋਈ ਤੁਹਾਡੇ?
ਮੇਰੀਆਂ ਚਾਰ ਬੇਟੀਆਂ ਨੇ ਜੀ, ਇੱਕ ਬੇਟਾ ਜੀ, ਉਹ ਦਿਮਾਗੀ ਤੌਰ ਤੋਂ ਸਿੱਧਰਾ ਜੀ, ਉਹ ਸਭ ਤੋਂ ਛੋਟਾ ਜੀ।
ਉਹ ਅੱਛਾ, ਤੇ ਤੇ ਬੇਟੀਆਂ?
ਬੇਟੀਆਂ ਮੇਰੀਆਂ ਦੋ ਮੈਰਿਜਾਂ ਨੇ ਜੀ।
ਅੱਛਾ, ਦੋ ਵਿਆਹੀਆਂ ਨੇ ਬੇਟੀਆਂ, ਤੇ ਉਹ ਵੀ ਆਉਂਦੀਆਂ ਜਾਂਦੀਆਂ ਨੇ?
ਦੋ ਮੇਰੀਆਂ ਬੇਟੀਆਂ ਵਿਆਹੀਆਂ ਨੇ। ਹਾਂ ਤੇ ਉਹ ਪਹਿਲੀਆਂ ਮੈਨੂੰ ਪਿਆਰ ਕਰਦੀਆਂ ਨੇ ਜੀ।
ਅੱਛਾ, ਉਹ ਕਿੱਥੇ ਵਿਆਹੀਆਂ ਨੇ?
ਇੱਕ ਸਨੌਰ ਹੈ ਜੀ, ਇੱਕ ਇੱਧਰ ਭੇਵੇ ਕੰਨੀ ਹੈ ਜੀ।
ਹਾਂਜੀ। ਉਹ ਮਤਲਬ ਸਹੀ ਨੇ ਘਰਾਂ ਦੇ, ਚੰਗੇ ਵਧੀਆ ਘਰ ਚ ਨੇ, ਕਾਰੋਬਾਰ ਕਰਦੇ ਨੇ ਘਰ ਵਾਲੇ ਉਹਨਾਂ ਦੇ?
ਹਾਂ, ਵਧੀਆ ਘਰ 'ਚ ਨੇ ਜੀ।
ਤੁਹਾਡੇ ਜਵਾਈ
ਹਾਂਜੀ, ਉਹਦਾ ਘਰ ਵਾਲਾ ਇੱਕ ਜਿਹੜੀ ਉਰੇ ਰਹਿ ਰਹੀ ਹੈ ਹੁਣ, ਉਹ ਸਰਹੰਦ ਕੰਪਾਊਂਡਰ ਹੈ ਜੀ।
ਆਉਂਦੇ ਜਾਂਦੇ ਨਹੀਂ ਤੁਹਾਡੇ ਕੋਲੇ ਉਹ?
ਉੱਪਰ ਉਹ ਜਿਹੜੇ ਉਰੇ ਵਾਲੀ ਹੈਗੀ, ਸਨੌਰ ਵਾਲੀ ਤਾਂ ਵਿਚਾਰੀ ਕਦੇ ਕਦੇ ਆਉਂਦੀ ਹੈ, ਬੱਚਿਆਂ ਵਾਲੀ ਹੈ ਜੀ।
ਹਾਂ। ਅੱਛਾ ਜੀ।
ਗੁੱਡੀਆਂ ਨੇ ਉਹਦੀਆਂ ਦੋ ਜੀ, ਜਵਾਨ ਜੀ, ਅਤੇ ਬੇਟਾ ਵੀ ਉਹਦੇ ਕੋਲੇ।
ਅੱਛਾ ਜੀ। ਅੱਛਾ ਜੀ।
ਉਹਨੂੰ ਆਉਣਾ ਜਾਣਾ ਔਖਾ ਲੱਗਦਾ ਵਿਚਾਰੀ, ਉਹ ਐਤਵਾਰ ਨੂੰ ਕਦੇ ਟਾਈਮ ਲੱਗੇ ਤਾਂ ਆ ਜਾਂਦੀ ਹੈ ਕਿ ਟੈਂਪੂ ਚੜ੍ਹ ਕੇ।
ਅੱਛਾ ਜੀ।
ਨਹੀਂ,
ਅੱਛਾ ਜੀ। ਨਹੀਂ, ਤੁਹਾਡੇ ਇਲਾਜ ਤੇ ਕਿੰਨਾ ਖਰਚਾ ਆਣਾ ਵੀਰੇ?
ਇਹ ਮੈਨੂੰ ਡਾਕਟਰ ਸਾਹਿਬ ਹੀ ਦੱਸਣਗੇ ਜੀ, ਮੈਨੂੰ ਤਾਂ ਪਤਾ ਨਹੀਂ ਗਾ ਜੀ।
ਤੁਸੀਂ ਦਿਖਾਇਆ ਨਹੀਂ ਪਹਿਲਾਂ ਕਦੇ?
ਨਾ ਜੀ, ਦਿਖਾ ਲੈ ਕੇ ਨਹੀਂ ਕੋਈ ਗਿਆ ਜੀ ਮੈਨੂੰ ਜੀ।
ਜੇ ਕੋਈ ਚਲੋ ਆਪਣਾ ਕਰਾਂਗੇ ਅਪਰੋਚ, ਆਪਾਂ ਕੋਈ ਆਪਣਾ ਗੁਰਸਿੱਖ ਬਾਂਹ ਫੜਦਾ ਕਿਸੇ ਪ੍ਰੇਮੀ ਗੁਰੂ ਦਾ, ਖਰਚਾ ਲਾਂਦਾ ਹਨਾ, ਤੇ ਤੁਹਾਡੇ ਪਰਿਵਾਰ ਕੁੜੀਆਂ ਧੀਆਂ ਚੋਂ ਆ ਕੇ ਤੁਹਾਡੇ ਨਾਲ ਰਹਿ ਲੈਣਗੇ ਚਾਰ ਦਿਨ?
ਹਾਂਜੀ।
ਮੈਨੂੰ ਤਾਂ ਇਹ ਦਿਲ ਦੀ ਗੱਲ ਸਾਫ਼ ਦੱਸਣੀ ਆ।
ਨਹੀਂ ਨਹੀਂ ਜੀ, ਕੋਈ ਨਹੀਂ ਰਹਿ ਸਕਦਾ।
ਉਹ ਆ ਜੇ ਉਹਨਾਂ ਨੇ ਆਉਣਾ ਹੁੰਦਾ ਤਾਂ ਹੁਣੇ ਆ ਜਾਂਦੇ, ਤੁਹਾਨੂੰ ਇਹੋ ਜਿਹੇ ਹਾਲਾਤ 'ਚ ਹੀ ਨਹੀਂ ਸੀ ਛੱਡਣਾ ਉਹਨਾਂ ਨੇ, ਹਨਾ?
ਆਹ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ।
ਹਾਂ, ਬਸ ਫਿਰ ਕਿਆ, ਉਹ ਤਾਂ ਗੱਲ ਹੀ ਛੱਡੋ।
ਇਹ ਕਿ ਉਰੇ ਕਰਾ ਲੈਂਦਾ ਗਾ ਵਿਚਾਰੇ ਨੂੰ, ਉਹ ਕੂੜਾ ਚੱਕਣ ਵਾਲੇ ਆਉਂਦੇ ਨੇ, ਉਹ ਵਿਚਾਰੇ ਕਰ ਜਾਂਦੇ ਨੇ।
ਹਾਂ, ਨਹੀਂ ਨਹੀਂ ਵੀਰੇ, ਤੁਸੀਂ ਉਹ ਸੁੱਖੇ ਬਾਈ ਕੱਲ ਨੂੰ ਜਦੋਂ ਵੀ ਟਾਈਮ ਲੱਗਣਾ, ਕਿੰਨੇ ਵਜੇ ਅਸੀਂ ਤੁਹਾਨੂੰ ਬੰਦੇ ਨੂੰ ਮਿਲੀਏ, ਉਹਨੂੰ ਦੱਸੋ, ਟਾਈਮ ਦੱਸੋ, ਅਸੀਂ ਉਹਨੂੰ ਪੈਸੇ ਦੇਵਾਂਗੇ ਤੇ ਆਹ ਕਰਵਾ ਦਾਂਗੇ ਵੀਰੇ ਸਾਫ਼।
ਆਪਣੀ ਲਾਈਟ ਠੀਕ ਕਰਵਾ ਪਹਿਲਾਂ ਤਾਂ।
ਇੱਕ ਲਾਈਟ ਚਾਹੇ ਮਨਜੀਤ ਨੂੰ ਬੁਲਾ ਕੇ ਕਰਵਾ ਲਈਏ, ਹੈਂ, ਜੇ ਤੁਹਾਡਾ ਬੰਦਾ।
ਬਸ ਤਾਰ ਹੀ ਜੋੜਨ ਵਾਲੀ ਹੈ ਜੀ ਉਰੇ।
ਹਾਂ ਚਲੋ ਉਹ ਦੇਖ ਲਏਗਾ ਤੇ ਪੈਸੇ ਦੇ ਦਾਂਗੇ, ਸਫਾਈ ਵਾਲੇ ਨੂੰ ਵੀ ਦੇ ਦਾਂਗੇ, ਬਿਜਲੀ ਵਾਲੇ ਨੂੰ ਵੀ ਦੇ ਦਾਂਗੇ।
ਉਹ ਦੇਖ ਲਿਆ ਆਪੇ।
ਬਾਕੀ ਅਗਲੀ ਗੱਲ ਵੀਰੇ, ਹੱਥ ਨਾ ਚਲੋ ਨਾ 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 ਉਹ ਭਰਾਵਾ, ਹੱਥ ਨਹੀਂ ਜੋੜਨੇ ਹੁੰਦੇ, ਪ੍ਰਮਾਤਮਾ ਅੱਗੇ ਹੀ ਹੱਥ ਜੋੜਦੇ ਆ ਬਸ, ਉਹਨੂੰ ਅਰਦਾਸ ਬੇਨਤੀ ਕਰੋ।
ਜਿਉਂਦੇ ਰਹੋ ਪਰਮਾਤਮਾ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ ਬਸ।
ਅਸੀਂ ਵੀ ਉਹਨੂੰ ਹੀ ਅਰਦਾਸ ਬੇਨਤੀ ਕਰਨੀ ਵੀਰ ਜੀ ਤੁਹਾਡੇ ਵੱਲੋਂ।
ਉਹਨਾਂ ਪਜਾਮਾ ਲਿਆ ਦਿਓ ਜੀ ਕੋਈ ਪਾਉਣ ਨੂੰ।
ਪਜਾਮਾ ਵੀ ਲਿਆ ਦਾਂਗੇ, ਹੋਰ ਸ਼ਰਟ, ਕੋਟੀ, ਕੋਈ ਸਵੈਟਰ, ਪੈਰਾਂ ਦੇ ਵਿੱਚ ਜੁੱਤੀ ਹੈਗੇ ਆ, ਜਰਾਬਾਂ, ਬੂਟ
ਨਾ ਕੋਟ ਤਾਂ ਹੈਗਾ ਜੀ ਮੇਰੇ ਕੋਲ, ਪੈਰਾਂ 'ਚ ਬੂਟ ਤਾਂ ਹੈਗੇ ਜੀ। ਨਾ ਹੈ ਹੈਗੇ। ਇਹ ਦੇ ਗਿਆ ਸੀ ਕੋਈ ਵੀ, ਗਿੱਲੇ ਪੈਣਗੇ, ਉਹ ਭਿੱਜ ਗਏ ਨਾ ਜੀ ਉੱਧਰ।
ਕਿੱਥੇ ਵੀਰੇ ਯਾਰ ਤੈਨੂੰ ਉਹ ਭਰਾਵਾ ਗਿੱਲੇ ਨੇ, ਕਿੱਥੇ ਹੈ ਕਿ ਤੈਨੂੰ ਬੂਟ ਪੈਂਟ
ਚੱਲ ਕੋਈ
ਚਲੋ ਇੱਕ ਜੋੜਾ ਬੂਟਾਂ ਦਾ ਵੀ ਲਿਆ ਕੇ
ਸਾਰਾ ਕੁਝ ਲਿਆ,
ਨਾ ਨਾ, ਕੋਈ ਨਾ ਜਿਉਂਦੇ।
ਸਾਰਾ ਕੁਝ ਲਿਆ ਦਾਂਗੇ। ਮਨ ਨਾ ਹੌਲਾ ਕਰਿਆ ਕਰ ਯਾਰ, ਕਮਾਲ ਕਰਦਾ। ਚਲੋ ਕੋਈ ਗੱਲ ਨਹੀਂ। ਹੋਰ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਸ਼ੂਗਰ ਬੀਪੀ ਦੀ ਜਾਂ ਹੋਰ?
ਨਾ ਜੀ,
ਠੀਕ ਹੈ। ਚੁੱਕਣੇ ਦਾ ਉਹ ਆ, ਕੋਈ ਰਿਪੋਰਟ ਟੈਸਟ ਐਕਸਰਾ ਪਿਆ ਪੁਰਾਣਾ?
ਨਾ ਬਾ ਇੱਦਾਂ ਨਹੀਂ, ਵਜਨ ਨਹੀਂ ਇੱਧਰ ਦਿੱਤਾ ਜਾਂਦਾ ਜੀ, ਐ ਨਹੀਂ ਬੈਠ ਸਕਦਾ ਮੈਂ, ਇੱਦਾਂ ਹੀ ਬੈਠ ਸਕਦਾ ਇੱਦਾਂ।
ਖੜੇ ਜਦੋਂ ਹੁੰਦੇ ਹੋ ਸਿੱਧੇ ਹੋ ਜਾਂਦੇ ਹੋ?
ਨਹੀਂ, ਇਹ ਲੱਤ 'ਤੇ ਵਜਨ ਨਹੀਂ ਦਿੰਦਾ ਮੈਂ,
ਅੱਛਾ, ਇਹਦੇ ਤੇ ਵਜਨ ਨਹੀਂ ਹੈਗਾ। ਆਹਾ ਲੱਤ।
ਇਹ ਲੱਤ ਨਾਲ ਇੱਦਾਂ ਖੜਾ ਹੋ ਜਾਂਦਾ ਜੀ, ਐਂ
ਅੱਛਾ
ਐਂ ਖੜਾ ਹੋ ਕੇ ਇਸ ਲੱਤ ਨਾਲ ਹੀ ਚੱਲਦਾ, ਇਹ ਲੱਤ ਨਹੀਂ ਚੱਲਦੀ।
ਹਾਂਜੀ।
ਤੇ ਬਾਥਰੂਮ ਬੂਥਰੂਮ ਦਾ ਕਿੱਧਰ ਹੈ?
ਬਾਥਰੂਮ ਪਰਲੇ ਕਮਰੇ 'ਚ, ਮੈਂ ਇੱਥੇ ਉਸ ਬਾਥਰੂਮ ਵਾਲੀ ਬੋਤਲ ਮੰਗਾਈ ਹੋਈ ਹੈ, ਉਹਦੇ 'ਚ ਕਰਕੇ ਕਰਾਂ
ਮਤਲਬ ਕੁੱਲ ਮਿਲਾ ਕੇ ਵੀਰੇ ਪਤਾ ਕੀ ਹੈ, ਉਹੀ ਸਮਾਂ ਹੀ ਪਾਸ ਕਰ ਰਿਹਾ ਬਾਈ ਜਿੱਦਾਂ ਹੋ ਰਿਹਾ।
ਬਸ।
ਕੋਈ ਨਹੀਂ ਵੀਰੇ, ਕੋਈ ਨਹੀਂ, ਜੇ ਇੰਨਾ ਆਪਾਂ ਧਿਆਨ ਤੇਰੇ ਵੱਲ ਦੇ ਲਿਆ ਨਾ, ਆਪੇ ਕਿਰਪਾ।
ਉਹ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਜਿਹੜੇ ਮੇਰੀ ਰੱਖਿਆ ਕਰਦੇ ਨੇ।
ਉਹ ਨਾ ਨਾ ਨਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਸਭ ਕੁਝ ਹੋ ਜਾਊਗਾ, ਟੈਨਸ਼ਨ ਨਾ ਲੈ, ਬਹਿ ਜਾ।
ਉਹ ਫਿਰ ਕੱਲ ਨੂੰ ਕੱਲ ਨੂੰ ਕਰਦੀ, ਮੈਨੂੰ ਫੋਨ ਕਰਦੀ, ਮੈਂ ਤੈਨੂੰ ਨਾਲ ਲੈ ਜਾਊਂਗਾ।
ਤੁਸੀਂ ਬਹਿ ਜਾਓ ਵੀਰੇ, ਬਹਿ ਜਾਓ ਆਰਾਮ ਨਾਲ।
ਮੈਂ ਤੈਨੂੰ ਨਾਲ ਲੈ ਜਾਊਂਗਾ ਮੁੜਦਾ, ਇੱਕ ਤਾਰ ਜੋੜਨੀ ਆ, ਮੁੜਦਾ ਮੈਂ ਤੈਨੂੰ
ਅੰਦਰ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਬਸ ਮੈਂ ਹੁਣ ਕੋਈ ਦੇਖ ਰਿਹਾ
ਨਾਲ ਲੈ ਜਾਊਂਗਾ।
ਸ਼ਾਮ ਨੂੰ?
ਸੀਗਾ, ਮੈਨੂੰ ਅੰਦਰ ਪਾ ਦੇਵੇ ਕੋਈ, ਮੈਂ ਪੈ ਜਾਊਂਗਾ ਜਾ ਕੇ।
ਅੱਛਾ, ਰੋਟੀ ਅੱਜ ਦੀ?
ਤੁਸੀਂ ਪਰਮਾਤਮਾ ਨੇ ਰੋਟੀ ਕੋਈ ਦੇ ਜੂਗਾ ਤਾਂ ਖਾ ਲਾਂਗੇ, ਨਹੀਂ ਮੈਂ ਮੰਗ ਲੈਣੀ ਕਿਸੇ ਤੋਂ ਵੀ।
ਨਾ ਨਾ, ਦੇ ਜਾਂਗੇ ਵੀਰੇ, ਮੈਂ ਦੇ ਕੇ ਜਾਊਂਗਾ, ਟਾਈਮ ਨਹੀਂ ਦੱਸਦਾ ਮੈਂ ਕਿੰਨੇ ਕੁ ਵਜੇ ਦੇ ਜਾਂਗਾ।
ਨਾ ਨਾ, ਕੋਈ ਨਾ, ਜਿਉਂਦੇ ਰਹੋ ਤੁਸੀਂ, ਜਾਇਓ ਕੰਮ ਜਾਇਓ ਦਾ ਗੀਜਰਾਂ ਦਾ।
ਦੇਖ ਲਾ, ਐਂ ਹੀ ਨਹੀਂ ਸੀ ਬਾਈ।
ਕੋਈ ਨਹੀਂ ਵੀਰੇ, ਕੋਈ ਚੱਕਰ ਨਹੀਂ ਹੈਗਾ,
ਮਧਾਣੀਆਂ ਤੋਂ ਕੰਮ ਸਟਾਰਟ ਕਰਿਆ ਸੀਗਾ ਜੀ ਸਾਨੇ।
ਕੋਈ ਸਮੇਂ ਦੀ ਗੱਲ ਹੈ।
ਬਸ ਜੀ, ਕਦੇ ਮੱਚ ਆਊਂਗਾ ਸਵੇਰੇ ਜੀ।
ਕੰਮ ਦੀ ਚੀਜ਼ ਰੱਖ ਲਈ, ਜਿਹੜੀ ਕੋਈ ਚੀਜ਼ ਦੀ ਲੋੜ ਆ ਮੈਂ ਤੈਨੂੰ ਆਪੇ ਦੇ ਦਾਂਗਾ, ਠੀਕ ਹੈ?
ਨਾ ਨਾ, ਜਿਉਂਦੇ ਰਹੋ ਬਸ।
ਉਹ ਰੱਖਣ ਦੀ ਲੋੜ ਨਹੀਂ ਅਲਤ ਫਲਤ ਚੀਜ਼ਾਂ, ਠੀਕ ਹੈ ਬਾਈ?
ਨਾ ਜੀ।
ਹਾਂ, ਚੁਕਾ ਕੇ ਇੱਧਰ ਉੱਧਰ ਕਰਦੀ, ਬਾਕੀ ਆ ਸਾਰੀ ਸਫਾਈ ਕਰਾ ਦਾਂਗੇ, ਠੀਕ ਹੈ ਵੀਰੇ?
ਠੀਕ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਖਾਲਸਾ ਫਤਿਹ ਜੀ, ਟੈਨਸ਼ਨ ਨਹੀਂ ਲੈਣੀ, ਠੀਕ ਹੈ ਬਾਈ?
ਵਾਹਿਗੁਰੂ ਤੁਹਾਡਾ।